ਬਾਜ਼ਾਰ 'ਚ ਮਿਲਦੇ 15-1500 'ਚ। ਬਾਘੇ ਪੁਰਾਣੇ ਆ ਜਾਓ Uncle Om ਦੇ ਸਟੋਰ ਤੇ, 5-500 ਚ ਲੈ ਜਾਓ ਜੀ, 15-1500 ਵਾਲੇ ਸੂਟ 5-500 ਚ। ਆਹ ਦੇਖੋ ਜੀ, ਜੇ ਤੁਸੀਂ ਮੋਰਾਂ ਵਾਲੇ ਸੂਟ ਲੈਣੇ ਆ ਉਹ ਵੀ ਮਿਲ ਜੂਗੇ, ਬੂਟੀਆਂ ਵਾਲੇ ਲੈਣੇ ਆ, ਕਿੱਕਰਾਂ ਵਾਲੇ ਲੈਣੇ ਆ, ਟਾਹਲੀਆਂ ਵਾਲੇ ਲੈਣੇ ਆ, ਸਾਰੀਆਂ ਹੀ ਵੈਰਾਈਟੀਆਂ 5-500 ਦੇ ਵਿੱਚ ਕਰਤੀਆਂ, ਆ ਕੇ ਲੈ ਜਾਓ, ਵੱਡੇ ਫਾਇਦੇ।
ਨੈਚੁਰਲ ਔਰਗੈਂਜਾ ਦਾ ਸੂਟ ਹੈਂਡ ਵਰਕ ਕੀਤਾ, ਬਾਜ਼ਾਰਾਂ 'ਚ 2500 ਦਾ ਇੱਕ, ਅਸੀਂ ਦੇਣੇ ਆ 2500 ਰੁਪਏ ਦੇ ਦੋ।
ਦੇਖੋ ਵੱਡੇ ਫਾਇਦੇ ਆ, ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ ਕਰਤਾ। 2500 ਦਾ ਇੱਕ ਸੂਟ ਵੇਚਦੇ ਸੀ, ਅੱਜ ਇੱਕ ਨਾਲ ਇੱਕ ਫ੍ਰੀ। ਦੇਖੋ 1250 ਰੁਪਏ ਦਾ ਸੂਟ ਰਹਿ ਗਿਆ ਜਿਹੜਾ ਅਸੀਂ 2500 ਦਾ ਦਿੰਦੇ ਸੀ। ਇਹਦੇ ਵਿੱਚ ਰੰਗ, ਡਿਜ਼ਾਈਨ, ਬਹੁਤ ਸਾਰੀਆਂ ਚੀਜ਼ਾਂ। ਹੁਣ ਸੂਟ ਖੋਲ ਕੇ ਵੀ ਦੇਖ ਲਓ। ਆਹ ਦੇਖੋ ਪੂਰਾ ਫਰੰਟ ਬੜਾ ਵਧੀਆ ਬਾਜੂ ਵਰਕ ਆ, ਦੁਪੱਟੇ ਟੌਪ ਦੇ। 2500 ਦਾ ਇੱਕ ਦਿੰਦੇ ਸੀ, ਹੁਣ 2500 ਦੇ ਦੋ ਲੈ ਜਾਓ।
ਆਹ ਚੱਕੋ ਜੀ, ਨੈਚੁਰਲ ਕਰੇਪ ਦਾ ਸੂਟ ਹੈਂਡ ਵਰਕ ਕੀਤਾ, ਹੈਵੀ ਦਾਜਵਰੀ ਵਾਲਾ, ਜਿਹੜਾ 5-5000 ਦਾ, ਅਸੀਂ ਦੇਣੇ ਆ 5000 ਰੁਪਏ ਦੇ ਦੋ ਸੂਟ।
ਆਹ ਚੈਲੰਜ ਕਰਦੇ ਆ, 5000 ਤੋਂ ਘੱਟ ਕਿਸੇ ਨੇ ਦੇਣਾ ਨਹੀਂ। ਇੱਥੇ 5000 ਦੇ ਦੋ ਲੈ ਜਾਓ। ਰੰਗ ਰੰਗ ਦੇਖੋ, ਚੀਜ਼ਾਂ ਦੇਖੋ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ, 5000 ਦੇ ਦੋ, 2500 ਦਾ ਇੱਕ।
ਦੇਖੋ ਜੀ, ਚਾਹੇ ਨੈਚੁਰਲ ਸ਼ਿਮਰ ਦੇ ਵਿੱਚ ਲੈਣਾ, ਚਾਹੇ ਔਰਗੈਂਜਾ ਦੇ ਵਿੱਚ ਲੈਣਾ, ਚਾਹੇ ਬਰਬਰੀ, ਨਵੇਂ ਸਟਾਫ ਆ ਗਿਆ। ਬਾਜ਼ਾਰਾਂ 'ਚ 3-3000 ਦੇ ਸੂਟ ਸਾਡੇ ਕੋਲ ਲੈ ਜਾਓ 1275 ਰੁਪਏ ਦਾ।
ਆਹ ਦੇਖੋ ਇਸ ਵੇਲੇ ਪੂਰੇ ਪੰਜਾਬ 'ਚ ਪੂਰਾ ਟ੍ਰੈਂਡ ਚੱਲ ਰਿਹਾ ਜੀ, ਇਹ ਜੀ ਰਾਜਾ ਰਾਣੀ ਵਾਲੇ ਸੂਟ ਲੈਣੇ ਆ। ਦੇਖੋ ਫਰੰਟ, ਆਹ ਦੇਖੋ ਬੈਕ। 7-7 ਹਜ਼ਾਰ ਰੁਪਈਆ ਬਾਜ਼ਾਰ 'ਚ, 8-8 ਹਜ਼ਾਰ ਰੁਪਈਆ, 65-6500। ਸਾਡੇ ਕੋਲ ਆ ਜਾਓ, ਸਿਰਫ ਤੁਹਾਨੂੰ ਅਸੀਂ ਦੇ ਦੇਣਾ ਇਹ ਸੂਟ 3550 ਰੁਪਏ ਦਾ, ਕੋਈ 3750 ਰੁਪਏ ਦਾ।
ਤਾਜਵਰੀ ਦਾ ਕੱਪੜਾ, ਡਿਜ਼ਾਈਨ ਨਵੇਂ, ਕਲਰ ਨਵੇਂ, ਬੇਸ ਵੀ ਨਵੇਂ। ਚੈੱਕ ਕਰੀ ਚੱਲੋ, ਸੂਟ ਇੱਕ ਤੋਂ ਇੱਕ ਆ, ਟੌਪ ਤੋਂ ਟੌਪ ਆ। ਕੋਈ 2000 ਦਾ, ਕੋਈ 2500 ਦਾ, ਕੋਈ 2700 ਦਾ। ਉਹ ਚੈਲੰਜ ਕਰਕੇ ਕਹਿੰਦੇ ਆ, ਇਦਾਂ ਦੀ ਨਵੀਂ ਨਵੀਂ ਵੈਰਾਈਟੀ, ਇਦਾਂ ਦੇ ਨਵੇਂ ਨਵੇਂ ਡਿਜ਼ਾਈਨ, ਇਦਾਂ ਦੇ ਨਵੇਂ ਨਵੇਂ ਬੇਸ ਉਹ ਤੁਹਾਨੂੰ ਕਿਤੇ ਨਹੀਂ ਮਿਲਣੇ। ਦੇਖਿਆ
ਆਹ ਚੈੱਕ ਕਰ ਲਓ ਫਰਕਾਬਾਦੀ ਸੂਟ 10-10 ਹਜ਼ਾਰ, 12-12 ਹਜ਼ਾਰ ਬਾਜ਼ਾਰ ਦਾ ਰੇਟ, ਲੈ ਜਾਓ 5-5 ਹਜ਼ਾਰ ਚ, 5-5 ਹਜ਼ਾਰ ਚ ਫਰਕਾਬਾਦੀ ਸੂਟ ਆ। ਦੇਖੋ ਔਰੇਂਜ ਲੈ ਲਓ, ਬਲੂ ਲੈ ਜਾਓ, ਵਾਈਟ ਲੈ ਜਾਓ, ਰੈੱਡ ਲੈ ਜਾਓ, ਪਿੰਕ ਲੈ ਜਾਓ, ਗ੍ਰੀਨ ਲੈ ਜਾਓ, ਯੈਲੋ ਲੈ ਜਾਓ। ਤੁਸੀਂ ਹੁਣ ਚੈੱਕ ਕਰ ਲਓ, 5000 ਰੁਪਏ ਦਾ ਸੂਟ ਦੇ ਰਹੇ ਆ, 5000 ਰੁਪਏ ਦਾ, ਬਿਲਕੁਲ ਓਰੀਜਨਲ।
ਜੀ, ਮੋਰਾਂ ਵਾਲੇ ਸੂਟ ਵੀ ਆ ਗਏ ਆ। ਦੇਖੋ, ਚਾਚੀਆਂ, ਤਾਈਆਂ, ਭੂਆ, ਨਾਨੀਆਂ, ਮਾਮੀਆਂ ਸਾਰੀਆਂ ਹੀ ਇਸ ਵਾਰ ਖੁਸ਼ ਕਰ ਦੇਣੀਆਂ Uncle Om Baghapurana ਤੇ। ਡਿਜ਼ਾਈਨ ਇੱਕ ਤੇ ਇੱਕ, ਚਾਹੇ ਔਰੇਂਜ ਕਲਰ ਦੇ ਵਿੱਚ ਲੈਣਾ, ਚਾਹੇ ਤੁਸੀਂ ਰੈੱਡ ਕਲਰ ਦੇ ਵਿੱਚ ਲੈਣਾ। ਰੈੱਡ ਰੰਗ ਦਾ ਸੂਟ ਸਾਡੇ ਕੋਲ 1500-1600 ਤੋਂ ਸ਼ੁਰੂ ਹੋ ਜਾਂਦਾ ਵਾ। ਤੁਸੀਂ ਚਾਹੇ ਫਰੋਜੀ ਕਲਰ ਦੇ ਵਿੱਚ ਲੈਣਾ, ਬਾਜੂ ਪਹੁੰਚੇ ਬਣੇ ਹੋਏ ਬੁਟੀਕ ਸੂਟ, ਚਾਹੇ ਬਨਾਰਸੀ ਤੁਸੀਂ ਲੈਣੇ ਆ। ਦੇਖੋ ਕਿੰਨਾ ਪਿਆਰਾ ਗਲਾ ਬਣਿਆ ਹੋਇਆ, ਬਹੁਤ ਸ਼ਾਨਦਾਰ ਚੀਜ਼ਾਂ।
ਆਹ ਦੇਖੋ ਮੋਰਾਂ ਦਾ ਕੰਮ ਕੀਤਾ, ਘੇਰਾ ਪੂਰਾ ਹੈਵੀ ਆ, ਦਾਜਬਰੀ ਵਾਲੇ ਸੂਟ ਆ। ਆਹ ਦੁਪੱਟਾ ਚੈੱਕ ਕਰ ਲਓ, ਪੂਰਾ ਫੋਰ ਸਾਈਡ ਲੱਦਿਆ ਹੋਇਆ ਦੁਪੱਟਾ, ਪੂਰਾ ਟੌਪ ਦੇ ਨਵੇਂ ਨਵੇਂ ਰੰਗ, ਨਵੇਂ ਨਵੇਂ ਡਿਜ਼ਾਈਨ। ਆਹ ਦੇਖੋ, ਕੰਟਰਾਸਟ ਬਣ ਗਿਆ, ਲਾਈਟ ਕਲਰ ਆਹ ਡਾਰਕ ਕਲਰ ਅੱਜ ਕੱਲ੍ਹ ਬੜਾ ਚੱਲਦਾ। ਦੁਪੱਟੇ ਵੀ ਬੜੇ ਸੋਹਣੇ ਸੋਹਣੇ। ਜੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬਰੀ ਲੈਣੀ ਆ, ਪਰ ਸਾਡੇ ਕੋਲ ਆਓ, 2 ਲੱਖ ਵਾਲਾ ਕੱਪੜਾ 70-80 ਹਜ਼ਾਰ ਰੁਪਏ ਚ ਲੈ ਜਾਓ, 70-80 ਹਜ਼ਾਰ।
ਦੇਖੋ ਜੀ, ਲਹਿੰਗੇ ਦੇ ਨਾਲ ਸੂਟ ਵੀ ਦੇ ਰਹੇ ਆ ਤੇ ਨਾਲ ਦੇ ਰਹੇ ਆ ਦੁਪੱਟਾ ਬਹੁਤ ਸ਼ਾਨਦਾਰ। ਬਾਜ਼ਾਰਾਂ 'ਚ 15 15 20 20 ਹਜ਼ਾਰ, ਅਸੀਂ ਦੇਣਾ 3500 ਰੁਪਏ ਦਾ, 3500 ਰੁਪਏ ਦਾ ਪੀਸ ਦੇਣਾ ਲਹਿੰਗੇ ਦੇ ਨਾਲ ਸੂਟ। ਤੁਸੀਂ ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਚਾਹੇ ਤੁਸੀਂ ਸ਼ਰਾਰੇ ਗਰਾਰੇ ਦੇ ਵਿੱਚ ਲੈਣਾ, ਉਹ ਵੀ ਮਿਲ ਜੂਗਾ। ਸ਼ਿਮਰ ਦੇ ਵਿੱਚ ਓਰੀਜਨਲ ਪੀਸ ਲੈਣੇ ਆ, ਸਾਡੇ ਕੋਲ ਉਹ ਵੀ ਹੈਗੇ ਆ। ਚਾਹੇ ਤੁਸੀਂ ਗਲਾਸ ਔਰਗੈਂਜਾ ਦੇ ਵਿੱਚ ਲੈਣੇ ਆ, ਚਾਹੇ ਤੁਸੀਂ ਨੈਚੁਰਲ ਕਰੇਵ ਦੇ ਵਿੱਚ ਲੈਣਾ। ਦੇਖੋ ਕਿੰਨਾ ਪਿਆਰਾ ਪੀਸ ਬਣਿਆ, ਬਹੁਤ ਯੂਨੀਕ ਤੇ ਡਿਫਰੈਂਟ ਕਨਸੈਪਟ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਰੈੱਡ ਦੇ ਵਿੱਚ ਹੈ, ਲਹਿੰਗੇ ਦਾ ਲਹਿੰਗਾ ਵਾ ਤੇ ਨਾਲ ਦੇਖੋ ਤੁਸੀਂ ਬਹੁਤ ਹੀ ਪਿਆਰੀ ਅਨਾਰਕਲੀ, ਅਨਾਰਕਲੀ ਬਾਟਮ, ਬਾਜੂ work, full heavy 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 piece, original piece, designer piece ਆ ਚੁੱਕੇ ਆ।
ਭਾਰੇ ਭਾਰੇ ਸੂਟ ਸਾਡੇ ਕੋਲ ਆ ਗਏ ਆ। ਵਿਆਹ ਸ਼ਾਦੀ, ਜਿੱਦਣ ਕੁੜੀ ਦਾ ਵਿਆਹ ਆ, ਲਾਵਾਂ ਫੇਰਿਆਂ ਦੇ ਪਾਉਣਾ, ਤੇ ਉਹ ਸੂਟ ਤੁਹਾਨੂੰ ਅਸੀਂ ਦੇਣੇ ਆ ਬੜੇ ਕੌਡੀਆਂ ਦੇ ਭਾਅ, ਲਹਿੰਗਿਆਂ ਨਾਲੋਂ ਵੀ ਸਸਤੇ, ਪਰ ਲਹਿੰਗਿਆਂ ਨਾਲੋਂ ਭਾਰੇ ਆ। ਫਰੰਟ ਸੂਟ ਦਾ ਦੇਖੋ, ਬਾਜੂ ਵਰਕ ਦੇਖੋ, ਰੰਗ ਦੇਖੋ। ਰੈੱਡ ਲੈ ਜਾਓ, ਮਹਿਰੂਮ ਲੈ ਜਾਓ, ਲਾਈਟ ਚ ਲੈਣੇ ਆ, ਡਾਰਕ ਚ ਲੈਣੇ ਆ, ਵੱਖਰੇ ਵੱਖਰੇ ਡਿਜ਼ਾਈਨ। ਜਿੰਨੀ ਵੈਰਾਈਟੀ ਸਾਨੂੰ ਰੈੱਡ ਦੇ ਵਿੱਚ, ਮਹਿਰੂਨ ਦੇ ਵਿੱਚ Uncle Om Moga Road Baghapurana ਤੇ ਮਿਲਣੀ, 19 ਰੇਂਜ ਤੇ 19 ਵੈਰਾਈਟੀ ਸਾਨੂੰ ਮਿਲਣੀ ਨਹੀਂ। ਫੁਲਕਾਰੀ ਸੂਟਾਂ ਦੇ ਵਿੱਚ ਵੀ ਡਿਜ਼ਾਈਨ ਚੈੱਕ ਕਰ ਲਓ, ਘੇਰਾ ਦੇਖੋ, ਫਰੰਟ ਦੇਖੋ, ਬਾਜੂ ਵਰਕ ਦੇਖੋ, ਫੋਰ ਸਾਈਡ ਦੁਪੱਟੇ ਦੇਖੋ, ਇਹਦੇ ਵਿੱਚ ਵੀ ਵੱਡੇ ਫਾਇਦੇ।
ਤੁਸੀਂ ਲਹਿੰਗਾ ਚੈੱਕ ਕਰੋ, ਲਹਿੰਗਿਆਂ ਦੇ ਵਿੱਚ ਵੀ ਬਹੁਤ ਵੈਰਾਈਟੀ ਆ। ਤੁਸੀਂ ਸ਼ਰਾਰੇ ਗਰਾਰੇ ਦੇ ਵਿੱਚ ਵੈਰਾਈਟੀ ਲੈਣੀ ਆ, ਉਹ ਵੀ ਬਹੁਤ ਆ। 20% ਰੈਡੀਮੇਡ ਤੇ ਡਿਸਕਾਊਂਟ ਵੀ ਚੱਲੀ ਜਾਂਦਾ। ਦੇਖੋ, ਸ਼ਰਾਰੇ ਗਰਾਰੇ ਲਹਿੰਗੇ ਸੂਟ ਤਾਂ ਹੈਗੇ ਹੀ ਆ, ਇਹਨਾਂ ਦੇ ਨਾਲ ਤੁਸੀਂ ਅਗਰ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ ਲੈਣੀਆਂ ਤਾਂ ਉਹ ਵੀ ਸਾਡੇ ਕੋਲ ਮਿਲ ਜਾਣਗੀਆਂ।
ਸੋ ਇਸ ਦੇ ਨਾਲ ਤੁਸੀਂ ਫੁਲਕਾਰੀਆਂ ਲੈਣੀਆਂ, ਫੁਲਕਾਰੀਆਂ ਦੇ ਵਿੱਚ ਸਾਡੇ ਕੋਲ ਬਹੁਤ ਵੱਡੇ ਵੱਡੇ ਡਿਜ਼ਾਈਨ ਬਾਗ ਬਣ ਬਣ ਕੇ ਆ ਗਏ ਆ। ਵੈਸੇ 300-400 ਰੁਪਏ ਤੋਂ ਸਾਡੇ ਕੋਲ ਫੁਲਕਾਰੀ ਸ਼ੁਰੂ ਆ, ਜੇ ਉਦੋਂ ਉੱਪਰਲੀ ਰੇਂਜ ਤੁਸੀਂ 1200, 1500, 1000, 2000 ਲੈਣੀ ਤਾਂ ਉਹ ਵੀ ਤੁਹਾਨੂੰ ਮਿਲ ਜਾਣੀ, ਕਿਉਂਕਿ ਵੱਡੀ ਰੇਂਜ ਹੈਗੀ ਆ। ਸੋ ਛੇਤੀ ਆ ਜਾਓ, Uncle Om Moga Road Baghapurana.